ਜਦੋਂ ਸਾਡੇ ਜਥੇਬੰਦੀ ਦਾ ਹੁਕਮ ਆ ਗਿਆ, ਗੋਲੇ ਛੱਡ ਕੇ ਇਹਨਾਂ ਦੇ ਭਾਵੇਂ ਹਵਾਈ ਜਹਾਜ਼ ਡਿੱਗੀ ਜਾਣ ਤੇ ਜਾਂ ਤਾਂ ਜਿੱਤ ਕੇ ਮੁੜਾਂਗੇ ਤੇ ਨਹੀਂ ਮਰ ਕੇ ਮੁੜਾਂਗੇ।
ਹਾਂ,
ਬਸ ਤਿਆਰੀਆਂ ਹੈ, ਜਦੋਂ ਜਥੇਬੰਦੀਆਂ ਕਹਿਣੀਆਂ ਵੀ ਬਸ ਉਦੋਂ ਬਸ ਤਿਆਰ ਹੀ ਆ ਸਾਰੇ।
ਹੂੰ ਕਿਸੇ ਤੇ
ਘਰ ਨਾਲੋਂ ਵੀ ਚੰਗਾ ਮਿਲਦਾ ਤੇ ਘਰ ਵਾਲਿਆਂ ਨੇ ਆ ਵੀ ਕਿਵੇਂ ਆ, ਅਸੀਂ ਆਖਿਆ ਵੀ ਮੋਰਚਾ ਜਿੱਤ ਕੇ ਆਵਾਂਗੇ ਤੇ ਬੈਠੇ ਡਟੇ।
ਠੀਕ ਹੈ। ਤੇ ਜਿਵੇਂ ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਪਹੁੰਚੇ ਖਨੋਰੀ ਬਾਡਰ ਤੇ, ਜਿੱਥੇ ਆਪਣਾ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਤੇ ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਟਰਾਲੀਆਂ ਕਿਸਾਨਾਂ ਦੀਆਂ ਖੜੀਆਂ ਇੱਥੇ। ਤੁਹਾਡੀ ਗੱਲਬਾਤ ਵੀ ਜ਼ਰੂਰ ਕਰਾਉਣੇ ਆ ਕਿਸਾਨਾਂ ਦੇ ਨਾਲ, ਇੱਥੇ ਕਿਸਾਨ ਬੈਠੇ ਆ ਤੇ ਕਰਾਉਣੇ ਆ ਗੱਲਬਾਤ। ਤੇ ਅੱਜ ਜਿਵੇਂ ਤੁਸੀਂ ਵੇਖ ਸਕਦੇ ਹੋ, ਟਰਾਲੀ ਬਹੁਤ ਸੋਹਣੀ ਬਣਾਈ ਹੋਈ ਹੈ, ਦੇਵੀ ਵਾਲੇ ਪਿੰਡ ਦੀ ਟਰਾਲੀ ਹੈ ਤੇ ਕਰਾਉਣੇ ਆ ਗੱਲਬਾਤ ਆਪਣੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾ?
ਗਿੱਲ ਪਿੰਡ ਆ ਜੀ।
ਤੇ ਕਿਵੇਂ ਆ ਫਿਰ ਮਾਹੌਲ?
ਮਾਹੌਲ ਵੀ ਆ ਤੁਹਾਨੂੰ ਵੇਖੀ ਚੱਲੋ ਵੀ ਇਹ ਡਟਿਆ ਪਿਆ ਪੂਰਾ ਤੇ ਪੂਰੇ ਜੋਰਾਂ ਸ਼ੋਰਾਂ ਚ ਆ, ਬਸ ਤਿਆਰੀਆਂ ਹੈ, ਜਦੋਂ ਜਥੇਬੰਦੀਆਂ ਕਹਿਣੀਆਂ ਵੀ ਬਸ ਉਦੋਂ ਬਸ ਤਿਆਰ ਹੀ ਆ ਸਾਰੇ।
ਠੀਕ ਹੈ। ਹੂੰ ਕਿਸੇ ਤੇ ਕ- ਕਿਸਮ ਦੀ ਕੋਈ ਤਕਲੀਫ ਤਾਂ ਨਹੀਂ ਗੀ?
ਨਾ, ਕੋਈ ਤਕਲੀਫ ਨਹੀਂ ਗੀ।
ਲੰਗਰ ਪਾਣੀ, ਚਾਹ ਪਾਣੀ?
ਲੰਗਰ ਪਾਣੀ ਵਾਧੂ ਆਈ ਜਾਂਦਾ ਪਿੰਡਾਂ ਦੇ ਵਿੱਚੋਂ, ਦੁੱਧ, ਲੱਡੂ, ਜਰਦਾ ਘਰ ਨਾਲੋਂ ਵੀ ਚੰਗਾ ਮਿਲਦਾ।
ਹੂੰ ਠੀਕ ਹੈ।
ਤੇ ਘਰ ਵਾਲਿਆਂ ਨੇ ਆ ਵੀ ਕਿਵੇਂ ਆ, ਅਸੀਂ ਆਖਿਆ ਵੀ ਮੋਰਚਾ ਜਿੱਤ ਕੇ ਆਵਾਂਗੇ ਤੇ ਬੈਠੇ ਡਟੇ।
ਹੂੰ ਤੇ ਜਿਵੇਂ ਬਾਬਾ ਇਹ ਕਹਿੰਦਾ, ਕਹਿੰਦੇ ਗਾਂ ਬਾਹਲੀ ਸਖਤਾਈ ਆ, ਗੋਲੇ ਗਾਲੇ ਸਿੱਟੀ ਜਾਂਦੇ ਆ।
ਜਦੋਂ ਸਾਡੇ ਜਥੇਬੰਦੀ ਦਾ ਹੁਕਮ ਆ ਗਿਆ, ਗੋਲੇ ਛੱਡ ਕੇ ਇਹਨਾਂ ਦੇ ਭਾਵੇਂ ਹਵਾਈ ਜਹਾਜ਼ ਡਿੱਗੀ ਜਾਣ ਤੇ ਜਾਂ ਤਾਂ ਜਿੱਤ ਕੇ ਮੁੜਾਂਗੇ ਤੇ ਨਹੀਂ ਮਰ ਕੇ ਮੁੜਾਂਗੇ।
ਹਾਂ, ਵੀ ਜਾਣੀ ਕਿ ਦਿੱਲੀ ਜਾਵਾਂਗੇ, ਮੁੜਦੇ ਨਹੀਂ?
ਜਾਵਾਂਗੇ, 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 ਹਾਂ ਜਾਵਾਂਗੇ।
ਠੀਕ ਹੈ। ਔਰ ਬਾਈ ਜੀ, ਅਹ, ਠ- ਔਰ ਕੋਈ ਮ- ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੈ?
ਕੋਈ ਤਕਲੀਫ ਨਹੀਂ ਜੀ,
ਅਰੇ ਬਾਹਰ ਵਾਲੇ ਮਾੜਾ ਜਿਹਾ ਕਰਦੇ।
ਕੋਈ ਤਕਲੀਫ ਨਹੀਂ ਜੀ।
ਕਿਹੜਾ ਪਿੰਡ ਆ ਬਾਈ?
ਗੈਲੀ ਪਿੰਡ ਆ ਜੀ।
ਠੀਕ ਹੈ। ਤੇ ਇਹ ਕਹਿੰਦੇ, ਜਿਵੇਂ ਕਹਿੰਦੇ ਮੋਦੀ ਨੇ ਬਾਹਲੀ ਸਖਤਾਈ ਕੀਤੀ ਹੈ, ਗਾਂ ਬੈਰੀਕੇਡ ਕੀਤੇ ਆ, ਗੋਲੇ ਗਾਲੇ ਸਿੱਟੀ ਜਾਂਦੇ ਆ।
ਵੇਖੋ ਜੀ, ਸਰਕਾਰਾਂ ਨੇ ਆਪਦੀਆਂ ਸਖਤਾਈਆਂ ਕਰਨੀਆਂ ਤੇ ਜਥੇਬੰਦੀਆਂ ਨੇ ਆਪਦੇ ਕੰਮ ਹਿਸਾਬ ਨਾਲ ਚਲਾਉਣੇ ਆ ਤੇ ਉਸ ਹਿਸਾਬ ਨਾਲ ਚੱਲੂਗਾ ਜਿਵੇਂ ਉਹ ਕਹਿਣਗੇ।
ਹਾਂ ਹਾਂ ਤੇ ਲੰਗਰ ਪਾਣੀ, ਚਾਹ ਪਾਣੀ ਦਾ ਸਿਸਟਮ?
ਸਭ ਵਾਧੂ ਆ ਜੀ, ਸਾਰਾ ਵਾਧੂ ਆ।
ਠੀਕ ਹੈ। ਤੇ ਜਿਹੜੇ ਕਿ ਪਹੁੰਚ ਗਏ ਹਟਣਾ ਦਿੱਲੀ, ਮੰਗਾਂ ਬਣਾ ਕੇ ਆਉਣੀਆਂ।
ਲੱਸੀ ਬਰਫ਼ ਤੋਂ ਹੀ ਆਮ ਮਿਲਦਾ।
ਹਾਂਜੀ ਹਾਂਜੀ, ਜੇ ਮੰਗਾਂ ਮ- ਮੰਨਣਗੇ ਮੁੜਾਂਗੇ ਤੇ ਨਹੀਂ ਉੱਥੇ ਬਹਿ ਜਾਂਗੇ ਜਾ ਕੇ।
ਹੂੰ ਠੀਕ ਹੈ।
ਹਾਂ।
ਸੋ ਇਹ ਤੁਸੀਂ ਵੇਖ ਰਹੇ ਹੋ ਬਜ਼ੁਰਗਾਂ ਦੇ ਸਾਡੇ ਹੌਸਲੇ ਪੂਰੇ ਫੁੱਲ ਬਰਕਰਾਰ ਆ, ਕਹਿੰਦੇ ਅਸੀਂ ਮੰਗਾਂ ਮਨਾ ਕੇ ਆਵਾਂਗੇ। ਜੇ ਮੋਦੀ ਅਹ, ਗੋਲੇ ਸਾਡੇ ਮਾਰ ਸਕਦਾ, ਸਾਡੇ ਜਥੇਬੰਦੀਆਂ ਦੇ ਹੁਕਮ ਤੇ ਅਸੀਂ ਡੇਰ ਕਰਦੇ ਆਂ ਤੇ ਅਸੀਂ ਪਹੁੰਚਾਂਗੇ। ਧੰਨਵਾਦ ਜੀ।